Geyser ਦੀ ਵਰਤੋਂ ਕਰਦੇ ਨਾ ਕਰੋ ਇਹ ਗਲਤੀ, ਹੋ ਗਿਆ ਵੱਡਾ ਨੁਕਸਾਨ, ਤੌਬਾ ਤੌਬਾ। ਤੁਸੀਂ ਵੀ ਰੱਖੋ ਧਿਆਨ, ਸਰਦੀ ਸਰਦੀ ਕਰੋ ਬਚਾਅ, ਜਾਨ ਤੋਂ ਵੱਧ ਕੇ ਕੁਝ ਵੀ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਰਸੋਈ ਨਾਲ ਸੰਬੰਧਿਤ ਤੇ ਸੁਆਣੀਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਗੀਜ਼ਰ ਨਾਲ ਸੰਬੰਧਿਤ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ। ਵੱਡਾ ਨੁਕਸਾਨ ਹੋ ਗਿਆ। ਪਹਿਲਾਂ ਤੁਹਾਨੂੰ ਇਸ ਦੀ ਇੱਕ ਖਬਰ ਪੜ੍ਹ ਕੇ ਸੁਣਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਗੀਜ਼ਰ ਨਾਲ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਹੈ। ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਸਰਦੀ ਸਰਦੀ ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲਓ, ਬਹੁਤ ਜ਼ਰੂਰੀ ਹੈ, ਤੇ ਵੀਡੀਓ ਅੰਤ ਤੱਕ ਦੇਖਦੇ ਰਹੋ। ਪਹਿਲਾਂ ਤੁਹਾਨੂੰ ਦੱਸਦੇ ਹਾਂ ਘਟਨਾ ਬਾਰੇ। ਉੱਤਰ ਪ੍ਰਦੇਸ਼ ਦੇ ਬਰੇਲੀ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਥੇ ਇੱਕ ਨਵ ਵਿਆਹੁਤਾ ਨਹਾਉਣ ਲਈ ਬਾਥਰੂਮ ਲਈ ਗਈ, ਪਰ ਲਾਸ਼ ਬਣ ਕੇ ਬਾਹਰ ਨਿਕਲੀ। ਦਰਅਸਲ ਇਸ ਮਹਿਲਾ ਦੀ ਗੀਜ਼ਰ ਫਟਣ ਕਾਰਨ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨਹਾਉਣ ਲਈ ਬਾਥਰੂਮ ਗਈ ਸੀ, ਪਰ ਗੀਜ਼ਰ ਫਟਣ ਕਾਰਨ ਉਸ ਦੀ ਜਾਨ ਚਲੀ ਗਈ। ਮ੍ਰਿਤਕਾ ਦਾ ਨਾਂ ਦਾਮਨੀ ਅਤੇ ਉਸ ਦੇ ਪਤੀ ਦਾ ਨਾਂ ਦੀਪਕ ਯਾਦਵ ਦੱਸਿਆ ਜਾ ਰਿਹਾ। ਬਰੇਲੀ ਦੇ ਭੋਜੀਪੁਰਾ ਥਾਣਾ ਖੇਤਰ ਦੇ ਪੀਪਲਸਾਨਾ ਚੌਧਰੀ ਪਿੰਡ ਦੇ ਰਹਿਣ ਵਾਲੇ ਦੀਪਕ ਅਤੇ ਬੁਲੰਦਸ਼ਹਿਰ ਦੀ ਰਹਿਣ ਵਾਲੀ ਦਾਮਨੀ ਦਾ ਵਿਆਹ ਬਾਈ ਨਵੰਬਰ ਨੂੰ ਹੋਇਆ ਸੀ। ਉਸ ਦੇ ਪਤੀ ਦੀਪਕ ਅਨੁਸਾਰ ਦਾਮਨੀ ਰੋਜ਼ਾਨਾ ਦੀ ਤਰ੍ਹਾਂ ਨਹਾਉਣ ਲਈ ਬਾਥਰੂਮ ਗਈ ਸੀ, ਪਰ ਜਦੋਂ ਉਹ ਕਾਫੀ ਦੇਰ ਤੱਕ ਬਾਹਰ ਨਾ ਆਈ ਅਤੇ ਨਾ ਹੀ ਉਸ ਨੂੰ ਬੁਲਾਉਣ ਤੇ ਉਸਨੇ ਕੋਈ ਜਵਾਬ ਦਿੱਤਾ ਤਾਂ ਬਾਥਰੂਮ ਦਾ ਦਰਵਾਜ਼ਾ ਤੋੜਨਾ ਪਿਆ। ਇਸ ਤੋਂ ਬਾਅਦ ਪਰਿਵਾਰ ਨੇ ਦੇਖਿਆ ਕਿ ਦਾਮਨੀ ਫਰਸ਼ ਤੇ ਬੇਹੋਸ਼ ਪਈ ਸੀ ਅਤੇ ਗੀਜ਼ਰ ਬਲਾਸਟ ਹੋ ਗਿਆ ਸੀ। ਅਜਿਹੇ 'ਚ ਦਾਮਨੀ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਜਾਂਚ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਪੁਲਿਸ ਨੇ ਉਸ ਦੀ ਲਾਸ਼ ਨੂੰ ਕਬਜ਼ੇ 'ਚ ਲਿਆ ਹੈ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਆਓ ਜਾਣਦੇ ਹਾਂ ਗੀਜ਼ਰ ਦੀ ਵਰਤੋਂ ਕਰਦੇ ਸਮੇਂ ਕਿਹੜੀਆਂ ਤਿੰਨ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਗੀਜ਼ਰ ਦੀ ਵਰਤੋਂ ਕਰਦੇ ਸਮੇਂ ਇਹਨਾਂ ਤਿੰਨ ਗੱਲਾਂ ਦਾ ਰੱਖੋ ਧਿਆਨ। ਨੰਬਰ ਇੱਕ, ਨਹਾਉਂਦੇ ਸਮੇਂ ਗੀਜ਼ਰ ਦਾ ਬਟਨ ਬੰਦ ਰੱਖੋ। ਅੱਜ ਕੱਲ੍ਹ ਜ਼ਿਆਦਾਤਰ ਲੋਕ ਗੀਜ਼ਰ ਦੀ ਵਰਤੋਂ ਕਰਦੇ ਨੇ ਅਤੇ ਇਹ ਉਹਨਾਂ ਦੇ ਬਾਥਰੂਮ 'ਚ ਹੁੰਦਾ। ਹਾਲਾਂਕਿ ਜੇਕਰ ਜਗ੍ਹਾ ਘੱਟ ਹੈ ਅਤੇ ਗੀਜ਼ਰ ਦੇ ਸਵਿਚ ਬੋਰਡ 'ਤੇ ਪਾਣੀ ਡਿੱਗਣ ਦਾ ਡਰ ਹੈ, ਤਾਂ ਤੁਹਾਨੂੰ ਨਹਾਉਣ ਤੋਂ ਪਹਿਲਾਂ ਗੀਜ਼ਰ ਦੇ ਬਟਨ ਨੂੰ ਬੰਦ ਕਰਕੇ ਹੀ ਨਹਾਉਣਾ ਚਾਹੀਦਾ। ਇਸ ਗੱਲ 'ਤੇ ਖਾਸ ਧਿਆਨ ਦੇਣਾ ਚਾਹੀਦਾ। ਨੰਬਰ ਦੋ, ਗੀਜ਼ਰ ਤੋਂ ਆਉਣ ਵਾਲੀ ਆਵਾਜ਼ ਨੂੰ ਨਜ਼ਰਅੰਦਾਜ਼ ਨਾ ਕਰੋ। ਗੀਜ਼ਰ ਦੀ ਵਰਤੋਂ ਕਰਦੇ ਸਮੇਂ ਧਿਆਨ ਰੱਖੋ ਕਿ ਇਸ 'ਤੇ ਕੋਈ ਆਵਾਜ਼ ਤਾਂ ਨਹੀਂ ਆ ਰਹੀ ਜੋ ਅਜੀਬ ਜਿਹੀ ਲੱਗਦੀ ਹੈ।
ਇੱਕ ਵੱਖਰੀ ਕਿਸਮ ਦੀ ਆਵਾਜ਼ ਵੀ ਗੀਜ਼ਰ ਵਿੱਚ ਖਰਾਬੀ ਜਾਂ ਨੁਕਸ ਦਾ ਸੰਕੇਤ ਹੋ ਸਕਦੀ ਹੈ। ਇਸ ਨਾਲ ਗੀਜ਼ਰ ਵੀ ਫਟ ਸਕਦਾ ਹੈ। ਇਸ ਲਈ ਜਦੋਂ ਵੀ ਤੁਹਾਨੂੰ ਗੀਜ਼ਰ ਵਿੱਚ ਕੋਈ ਨੁਕਸ ਮਹਿਸੂਸ ਹੁੰਦਾ ਹੈ ਜਾਂ ਆਵਾਜ਼ ਵਿੱਚ ਕੋਈ ਗੜਬੜ ਹੁੰਦੀ ਹੈ, ਤਾਂ ਤੁਰੰਤ ਇਲੈਕਟ੍ਰੀਸ਼ਨ ਤੋਂ ਇਸ ਦੀ ਜਾਂਚ ਕਰਵਾ ਲੈਣੀ ਚਾਹੀਦੀ ਹੈ। ਨੰਬਰ ਤਿੰਨ, ਦੇਰ ਤੱਕ ਚਾਲੂ ਨਾ ਰੱਖੋ। ਆਮ ਤੌਰ 'ਤੇ ਲੋਕ ਗੀਜ਼ਰ ਦੀ ਵਰਤੋਂ ਕਰਦੇ ਸਮੇਂ ਇੱਕ ਗਲਤੀ ਕਰਦੇ ਨੇ। ਗੀਜ਼ਰ ਨੂੰ ਦਿਨ ਰਾਤ ਚਾਲੂ ਰੱਖਣਾ ਜਾਂ ਇਸ ਨੂੰ ਬੰਦ ਕਰਨਾ ਭੁੱਲ ਜਾਣਾ ਸਹੀ ਨਹੀਂ ਹੈ। ਗੀਜ਼ਰ ਨੂੰ ਜ਼ਿਆਦਾ ਦੇਰ ਤੱਕ ਚਾਲੂ ਰੱਖਣ ਨਾਲ ਗੀਜ਼ਰ ਖਰਾਬ ਹੋ ਸਕਦਾ ਹੈ। ਇੱਥੋਂ ਤੱਕ ਕਿ ਜ਼ਿਆਦਾ ਗਰਮ ਪਾਣੀ ਹੋਣ ਕਰਕੇ ਗੀਜ਼ਰ ਫਟ ਵੀ ਸਕਦਾ, ਇਸ ਦੇ ਵਿੱਚ ਧਮਾਕਾ ਵੀ ਹੋ ਸਕਦਾ। ਇਸ ਲਈ ਗੀਜ਼ਰ ਨੂੰ ਜਲਦੀ ਬੰਦ ਕਰ ਦੇਣਾ ਚਾਹੀਦਾ ਜਦੋਂ ਇਹ ਪਾਣੀ ਗਰਮ ਕਰ ਦਿੰਦਾ। ਤਾਂ ਇਹ ਕੁਝ ਸਾਵਧਾਨੀਆਂ ਅਸੀਂ ਤੁਹਾਨੂੰ ਦੱਸੀਆਂ ਗੀਜ਼ਰ ਨਾਲ ਸੰਬੰਧਿਤ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।